ਅੱਜ ਕਿਹੜਾ ਪਿੰਡ ਹੈ, ਕੀ ਤੁਹਾਡਾ ਨਾਂ ਹੈ ਤੇ ਕੀ ਕੁਛ ਅੱਜ ਤੁਸੀਂ ਕਹਿਣਾ ਚਾਹੁੰਦੇ ਹੋ?
ਆਪਣਾ ਬਲਕਰਨ ਜੀ ਤੇ ਗੁਰਵਿੰਦਰ ਧੂੜੀਆ ਜੀ, ਪਹਿਲਾਂ ਤਾਂ ਸਾਡਾ ਸਾਡੇ ਇੱਥੇ ਟੂਰਨਾਮੈਂਟ ਪਿੰਡ ਰੱਤਾ ਖੇੜਾ ਵਿਖੇ ਆਉਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਦੂਜਾ ਤੁਸੀਂ ਸਾਨੂੰ ਦਰਸ਼ਕਾਂ ਤੇ ਪੰਜਾਬ ਦੀ ਜਨਤਾ ਨਾਲ ਰੂਬਰੂ ਕਰਨ ਲਈ ਤੁਹਾਡਾ ਬਹੁਤ ਹੀ ਧੰਨਵਾਦ। ਇਹ ਪਿੰਡ ਨਿੱਕਾ ਰੱਤਾ ਖੇੜਾ ਦੇ ਸੀ ਬਾਪੂ ਇੰਦਰ ਸਿੰਘ ਜੀ, ਜਿਹੜੇ ਤਰਾਨਵੇਂ ਸਾਲ ਦੀ ਉਮਰ ਦੇ ਵਿੱਚ ਤੱਕ ਉਹਨਾਂ ਨੇ ਆਪਦੇ ਲਾਸਟ ਸਵਾਸ ਲਏ ਤੇ ਸਾਰੀ ਉਮਰ ਹੀ ਉਹ ਦੌੜਾਂ ਦੇ ਵਿੱਚ ਹਿੱਸਾ ਲੈਂਦੇ ਰਹੇ, ਤੇ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਬਹੁਤ ਜ਼ਿਆਦਾ ਗੋਲਡ ਮੈਡਲ ਸੀ ਤੇ ਕਾਂਸੀ ਦੇ ਅਨੇਕਾਂ ਤਕਮੇ ਸੀ। ਤੇ ਅੱਜ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਰਿਵਾਰ ਵੱਲੋਂ ਪਿੰਡ ਨਿੱਕਾ ਰੱਤਾ ਖੇੜਾ ਵਿਖੇ ਤੇ ਪਿੰਡ ਰੱਤਾ ਖੇੜਾ ਵੱਡਾ ਦੇ ਸਟੇਡੀਅਮ ਦੇ ਵਿੱਚ ਇਹ ਟੂਰਨਾਮੈਂਟ ਕਰਵਾਇਆ ਗਿਆ, ਜਿੱਥੇ ਕਿ ਸਾਰੇ ਹੀ ਪੰਜਾਬ ਦੇ ਵੱਖ-ਵੱਖ ਪਿੰਡਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਖਿਡਾਰੀਆਂ ਨੇ ਇੱਥੇ ਆਣ ਕੇ ਤੇ ਹਰ ਵਰਗ ਦੀ ਉਮਰ ਦੇ ਖਿਡਾਰੀਆਂ ਨੇ ਹਿੱਸਾ ਲਿਆ।
ਸਰ, ਕਿਹੜੀ ਕਿਹੜੀ ਗੇਮਾਂ ਤੁਸੀਂ ਟੂਰਨਾਮੈਂਟ 'ਚ ਕਰਵਾਈਆਂ ਜੀ?
ਇਹਦੇ ਵਿੱਚ ਜੀ ਦੌੜਾਂ, ਗੋਲਾ ਤੇ ਥਰੋ ਤੇ ਲੌਂਗ ਜੰਪ ਜੀ, ਜਿਹਦੇ ਵਿੱਚ ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਤੇ ਸੌ ਸਾਲ ਦੀ ਉਮਰ ਤੱਕ ਦੇ ਵਰਗ ਦੇ ਵਿੱਚ ਜਿਹੜੇ ਖਿਡਾਰੀਆਂ ਨੇ ਹਿੱਸਾ ਲਿਆ ਜੀ।
ਤਾਂ ਮਤਲਬ ਚਿੱਟਾ ਬੜਾ ਵੱਧ ਚੁੱਕਿਆ, ਹੋਰ ਵੀ ਨਸ਼ਾ ਬੜਾ ਵੱਧ ਚੁੱਕਿਆ, ਗੈਂਗਸਟਰਵਾਦ ਬੜਾ ਵੱਧ ਚੁੱਕਿਆ ਹੈ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਅਹ, ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰਿਤ ਕੀਤਾ ਜਾਵੇ ਤੇ ਇਹ ਘਟ ਸਕਦਾ ਹੈ ਕਿ ਕਈ ਬੱਚੇ ਤਾਂ ਐਸੇ ਹੁੰਦੇ ਆ ਜਿਹੜੇ ਅਸੀਂ ਸੁਣਿਆ ਵੀ ਟੀਕੇ ਲਾ ਲਾ ਕੇ ਖੇਡਦੇ ਆ, ਕੀ ਕਹਿਣਾ ਕੀ ਚਾਹੋਗੇ ਤੁਸੀਂ ਇਹਦੇ ਬਾਰੇ?
ਬਿਲਕੁਲ ਬਲਕਰਨ ਜੀ, ਇਹ ਤੁਹਾਡੀ ਗੱਲ ਨੂੰ ਮਤਲਬ ਨਕਾਰਿਆ ਨਹੀਂ ਜਾ ਸਕਦਾ ਵੀ ਪੰਜਾਬ ਦਾ ਮਾਹੌਲ, ਤੁਸੀਂ ਇੱਕ ਆਪ ਬਹੁਤ ਵਧੀਆ ਪੰਜਾਬ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਪੱਤਰਕਾਰ ਜੋ ਤੁਸੀਂ ਹਰ ਰੋਜ਼ ਇਹਨਾਂ ਨੂੰ ਦੇਖਦੇ ਜੋ, ਸਰਕਾਰਾਂ ਵੀ ਆਪਦਾ ਬਹੁਤ ਵਧੀਆ ਕੰਮ ਕਰ ਰਹੀਆਂ, ਬਹੁਤ ਉਪਰਾਲੇ ਕਰ ਰਹੇ ਆ ਤੇ ਹੋਰ ਵੀ ਸੰਸਥਾਵਾਂ ਬਹੁਤ ਬਣੀਆਂ ਆ, ਤੇ ਪੰਜਾਬ ਪੁਲਿਸ ਡਿਪਾਰਟਮੈਂਟ ਵੀ ਤੁਹਾਡੇ ਸਾਹਮਣੇ ਦਿਨ ਰਾਤ ਇਹਨੂੰ ਮਤਲਬ ਇਹਦੀ ਲੱਤ ਨੂੰ ਖਤਮ ਕਰਨ ਵਾਸਤੇ ਮਿਹਨਤ ਕਰ ਰਿਹਾ ਆ। ਪਰ ਫਿਰ ਵੀ ਇਹ ਅਜੇ ਕੋਸ਼ਿਸ਼ਾਂ ਬਹੁਤ ਆ, ਪਰ ਕਿਤੇ ਨਾ ਕਿਤੇ ਫਿਰ ਵੀ ਇੱਕ ਕੰਮ ਨਸ਼ੇ ਪ੍ਰਤੀ ਹੋ ਹੀ ਰਿਹਾ ਆ ਵੀ ਮਤਲਬ ਖਾਣ ਸੰਬੰਧੀ। ਪਰ ਫਿਰ ਵੀ ਕਈ ਪਿੰਡਾਂ ਦੇ ਵਿੱਚ ਹੈਗਾ। ਮੇਰਾ ਪਿੰਡ ਭੁਲੇਰੀਆਂ ਜੀ, ਤੇ ਮੈਂ ਇੱਥੋਂ ਦੇ ਆਪਦੇ ਪਿੰਡ ਦਾ ਬਹੁਤ ਬਹੁਤ ਸਤਿਕਾਰ ਕਰਦਾ, ਇਸ ਕਰਕੇ ਕਿ ਮੇਰੇ ਪਿੰਡ ਦੇ ਵਿੱਚ, ਪਿੰਡ ਭੁਲੇਰੀਆਂ ਦੇ ਵਿੱਚ ਕੋਈ ਇੱਕ ਵੀ ਯੰਗ ਮੁੰਡਾ ਨਾ ਤਾਂ ਕੋਈ ਚਿੱਟੇ ਦੀ ਲੱਤ ਵਿੱਚ ਫਸਿਆ ਹੋਇਆ, ਨਾ ਹੋਰ ਕੋਈ ਨਸ਼ਾ ਕਰਦਾ, ਇੱਥੋਂ ਤੱਕ ਕਿ ਸ਼ਰਾਬ ਵੀ ਨਹੀਂ ਪੀਂਦੇ। ਵੀ ਜਿੰਨਾ ਪਿੰਡ ਭੁਲੇਰੀਆਂ ਦਾ, ਮੇਰਾ ਖਿਆਲ ਪੰਜਾਬ ਦੇ ਵਿੱਚ ਹੋਰ ਵੀ ਪਿੰਡ ਹੋਣਗੇ ਜਿਨ੍ਹਾਂ ਦਾ ਬਾਰੇ ਅਜੇ ਤੱਕ ਆਪਾਂ ਨੂੰ ਨਾ ਪਤਾ ਹੋਊਗਾ, ਨਾ ਉਹ ਮੀਡੀਆ 'ਚ ਆਏ ਹੋਣਗੇ, ਪਰ ਪਿੰਡ ਭੁਲੇਰੀਆਂ ਇੱਕ ਇਹੋ ਜਿਹਾ ਪਿੰਡ ਆ ਜਿੱਥੇ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜੇ ਯੰਗ ਮੁੰਡੇ ਆ ਉਹਨਾਂ ਨੂੰ ਇੱਥੋਂ ਤੱਕ ਕਿ ਸ਼ਰਾਬ ਦਾ ਵੀ ਨਸ਼ਾ ਹੈ ਨਹੀਂ।
ਅੱਜ ਇੱਥੇ ਪਿੰਡ ਰੱਤਾ ਖੇੜਾ ਦੇ ਵਿੱਚ ਜਿਹੜਾ ਟੂਰਨਾਮੈਂਟ ਹੋਇਆ, ਮੇਰੇ ਪਿੰਡ ਦੇ, ਇੱਥੋਂ ਕਿ ਮੇਰੇ ਪਰਿਵਾਰ ਦੇ, ਮੈਂ ਖੁਦ ਮੈਂ ਖੁਦ ਤਿੰਨ ਮੈਡਲ ਲਏ ਆ, ਜਿਹਦੇ ਵਿੱਚ ਦੋ ਗੋਲਡ ਮੈਡਲ ਆ ਤੇ ਇੱਕ ਬਰਾਊਨ ਆ। ਤੇ ਦੂਜੇ ਸਾਡੇ ਪਰਿਵਾਰ ਦੇ ਹੀ ਮੇਰੇ ਸ- ਚਾਚਾ ਜੀ ਦਾ ਬੇਟਾ ਸੁਖਚੈਨ ਆ, ਮੇਰਾ ਭਤੀਜਾ ਰੂਬੀ, ਆਪਣਾ ਮੇਰਾ ਭਤੀਜਾ ਇੱਕ ਜੱਸੂ ਆ, ਇੱਕ ਕਮਲ ਆ, ਇੱਕ ਕਾਲੂ ਆ। ਇਹਨਾਂ ਇੱਕ ਹੋਰ ਪਿੰਡ ਦੇ ਜਿਵੇਂ ਆ ਦਾਨਾ ਰਾਮ ਦਾ ਬੇਟਾ ਗੁਰੀ ਆ। ਇਹਨਾਂ ਨੇ ਸਾਰਿਆਂ ਨੇ ਵੱਖ-ਵੱਖ ਇਵੈਂਟਾਂ ਦੇ ਵਿੱਚ ਕਿਸੇ ਨੇ ਗੋਲਡ ਲਿਆ ਆ ਤੇ ਕਿਸੇ ਨੇ ਬਰਾਊਨ ਮੈਡਲ ਲਿਆ। ਇਹਦੇ ਪਿੱਛੇ ਇੱਕ ਹੋਰ ਤੁਹਾਨੂੰ ਬਲਕਰਨ ਜੀ ਮੈਂ ਗੱਲ ਦੱਸਦਾ ਸਾਡੀ ਨਵੀਂ ਪੀੜ੍ਹੀ ਦੇ ਬਾਰੇ। ਸਾਡੇ ਪਿੰਡ ਦੇ ਦੋ ਭਾਂਜੇ ਆ, ਗੋਗਾ ਤੇ ਪਾਲਾ। ਉਹ ਆਪ ਬਹੁਤ ਵਧੀਆ ਫੁੱਟਬਾਲ ਦੇ ਪਲੇਅਰ ਰਹੇ ਆ ਤੇ ਬਿਲਕੁਲ ਨਸ਼ਾ ਰਹਿਤ ਆ ਜੀ। ਉਹਨਾਂ ਦਾ ਸਾਡੇ ਪਿੰਡ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਪਿੱਛੇ ਬਹੁਤ ਵੱਡਾ ਹੱਥ ਆ ਜੀ। ਉਹਨਾਂ ਦੋਵਾਂ ਭਰਾਵਾਂ ਨੇ ਮਤਲਬ ਫੁੱਟਬਾਲ ਦੀ, ਕ੍ਰਿਕਟ ਦੀ ਟੀਮ ਦੇ ਵਿੱਚ ਬੱਚਿਆਂ ਨੂੰ ਦੂਜੇ ਪਾਸੇ ਉਹਨਾਂ ਦਾ ਧਿਆਨ ਹੀ ਨਹੀਂ ਦਿੱਤਾ, ਜਾਣ ਦਿੱਤਾ ਵੀ ਨਸ਼ਿਆਂ ਦੇ ਪ੍ਰਤੀ। ਉਹਨਾਂ ਦਾ ਸਾਡੇ ਪਿੰਡ ਵਿੱਚ ਦੋਵਾਂ ਭਰਾਵਾਂ ਦਾ ਇਸ ਗੱਲ ਨੂੰ ਲੈ ਕੇ ਬਹੁਤ ਅ, ਵੱਡਾ ਯੋਗਦਾਨ ਆ ਜੀ। ਤੇ ਹੋਰ ਸਾਡੇ ਪਿੰਡ ਦੇ ਜਿੰਨਾ ਵੀ ਪੰਚਾਇਤਾਂ ਬਣੀਆਂ ਜਾਂ ਜਿੰਨੇ ਮੋਹਤਬਾਰ ਆ ਜਾਂ ਜਿੰਨੀ ਵੀ ਅ, ਜੰਗ ਅ, ਹੈਗੀ ਆ, ਉਹਨਾਂ ਵੀ ਇਸ ਚੀਜ਼ ਨੂੰ ਵਿਰੋਧ ਕਰਦੇ ਆ। ਸਾਡੇ ਪਿੰਡ ਦੇ ਵਿੱਚ ਦੀ ਇਹ ਪਤਾ ਲੱਗ ਜੇ ਵੀ ਇਹ ਬੰਦਾ ਨਸ਼ਾ ਕਰਦਾ ਤੇ ਵਾਰ-ਵਾਰ ਟੱਪਦਾ, ਤੇ ਇਹ ਮੁੰਡੇ ਨਵੇਂ ਰਲ ਕੇ ਉਹਨੂੰ ਇੱਕ ਦੋ ਵਾਰੀ ਸਮਝਾ ਦਿੰਦੇ ਆ ਵੀ ਬਾਈ ਇੱਧਰ ਇਹ ਨਹੀਂ ਆਉਣਾ, ਜੇ ਤੂੰ ਇਹ ਕੰਮ ਕਰਦਾ ਤੂੰ ਆਪਦਾ ਰਸਤਾ ਹੋਰ ਪਕੜ ਲਾ।
ਸਰ, ਅਹ ਜਿਵੇਂ ਬਾਪੂ ਇੰਦਰ ਸਿੰਘ ਜੀ ਚੰਗੇ ਐਥਲੀਟ ਸੀਗੇ, ਅਹ ਚੰਗੀ ਉਹਨਾਂ ਦੀ ਉਮਰ ਸੀਗੀ, ਜ਼ਿਆਦਾ ਉਮਰ ਸੀ, ਉਹ ਐਥਲੀਟ ਦੇ ਵਿੱਚ ਚੰਗੇ ਪਲੇਅਰ ਰਹੇ ਆ, ਹੁਣ ਤੱਕ ਖੇਡਦੇ ਆਏ ਆ।
ਜੀ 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 ਜੀ
ਅੱਜ ਵੀ ਇਸ ਟੂਰਨਾਮੈਂਟ ਦੇ ਵਿੱਚ ਵੱਡੀ ਉਮਰ ਦੇ ਬੰਦਿਆਂ ਨੇ ਭਾਗ ਲਿਆ ਹੈਗਾ।
ਜੀ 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 ਜੀ
ਤੇ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਹੈ, ਯੰਗ ਯੰਗ ਏਜ ਦੇ ਵਿੱਚ ਨਸ਼ੇ ਨੂੰ ਵੱਲੋਂ ਜ਼ਿਆਦਾ ਵਿੱਚ ਜਾ ਕੇ ਝੁਕਾਅ ਉਹਨਾਂ ਦਾ ਹੋ ਰਿਹਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਪ੍ਰੇਰਿਤ ਕਰਨ ਵਾਸਤੇ, ਕੀ ਕਹਿਣਾ ਚਾਹੋਗੇ?
ਜੀ। ਦੇਖੋ ਜੀ, ਪਿੰਡ ਪਿੰਡ ਹਰ ਪਿੰਡ ਦੀ ਪੰਚਾਇਤ ਨੂੰ, ਹਰ ਪਿੰਡ ਦੇ ਅਹ, ਸੂਝਵਾਨ ਵੀਰਾਂ ਨੂੰ ਇਹੋ ਹੀ ਆ ਉਪਰਾਲਾ ਕਰਨਾ ਚਾਹੀਦਾ ਵੀ ਆਪਦੇ ਪਿੰਡ ਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਉਹ ਗੇਮ ਟੂਰਨਾਮੈਂਟ ਰਖਾਏ ਜਾਣ ਤੇ ਵੱਧ ਤੋਂ ਵੱਧ ਜਿਹੜੇ ਆਉਣ ਵਾਲੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਖੇਡਾਂ ਦੇ ਵਿੱਚ ਉਤਸ਼ਾਹਤ ਕੀਤਾ ਜਾਵੇ। ਅਗਰ ਕਿਸੇ ਦਾ ਕੋਈ ਬੱਚਾ ਵੀ ਇਸ ਪਾਸੇ ਤੁਰਦਾ ਆ ਤੇ ਅਗਰ ਉਹਨੂੰ ਕੋਈ ਜਾ ਕੇ ਘਰੇ ਦੱਸਦਾ ਆ ਤੇ ਉਹ ਪਰਿਵਾਰ ਨੂੰ ਇਸ ਗੱਲ ਨੂੰ ਸਗੋਂ ਗੰਭੀਰਤਾ ਨਾਲ ਲੈਣਾ ਚਾਹੀਦਾ, ਨਾ ਕਿ ਉਹਦੇ ਤੇ ਇਹ ਗੁੱਸਾ ਜਾਂ ਰੋਸ ਕਰਨਾ ਚਾਹੀਦਾ ਵੀ ਇਹ ਸਾਡੇ ਬੱਚੇ ਨੂੰ ਬਦਨਾਮ ਕਰਦਾ। ਤੇ ਹੋਰ ਵੀ ਆਸੇ-ਪਾਸੇ ਅਹ, ਜੇ ਕਿਸੇ ਨੂੰ ਪਤਾ ਹੋਵੇ ਕਿਸੇ ਦੇ ਬੱਚੇ ਨੂੰ ਗਲਤ ਲੱਤ ਪੈ ਰਹੀ ਆ, ਉਹਨੂੰ ਉਹ ਮਤਲਬ ਦੱਸ ਦੇਣਾ ਚਾਹੀਦਾ ਉਹਦੇ ਪਰਿਵਾਰ ਨੂੰ, ਕਿਉਂਕਿ ਇਹ ਇੱਕ ਦੋ ਵਾਰੀ ਜੇ ਕੋਈ ਨਸ਼ਾ ਕਰਦਾ ਤੇ ਦੇਖੋ ਜੀ ਉਹਨੂੰ ਤਾਂ ਕੰਟਰੋਲ ਕੀਤਾ ਜਾ ਸਕਦਾ ਹੈ। ਅਗਰ ਲੱਤ ਪੈ ਜਾਵੇ ਉਸ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਆ ਜੀ ਫਿਰ ਹਾਲਾਤ ਕੀ ਹੋ ਜਾਂਦੇ ਆ।
ਬਹੁਤ ਹੀ ਇੰਟਰਸਟਡ ਗੱਲ ਜੇ ਸ਼ਿਵਰਾਜ ਸਿੰਘ ਨੇ ਜਿਹੜੇ ਏਐਸਆਈ ਹੈ ਇਹਨਾਂ ਨੇ ਦੱਸੀ ਹੈ ਕਿ ਪਿੰਡ ਭੁਲੇਰੀਆਂ ਦੇ ਵਿੱਚ ਇੱਕ ਵੀ ਜੇ ਕੋਈ ਨਸ਼ੇ ਵਾਲਾ, ਕੋਈ ਵੀ ਫੀਮ ਵਾਲਾ, ਪੋਸਤ ਵਾਲਾ, ਭੁੱਕੀ ਵਾਲਾ, ਕੋਈ ਚਿੱਟੇ ਵਾਲਾ, ਗੋਲੀਆਂ ਵਾਲਾ ਜੇ ਵੀ ਕੋਈ ਆ ਕੇ ਫੜਦਾ ਹੈ ਤੇ ਇਹਨਾਂ ਨੇ ਚੈਲੰਜ ਕੀਤਾ ਹੈ ਵੀ ਅਸੀਂ ਉਹਨੂੰ ਵੱਡੇ ਤੋਂ ਵੱਡਾ ਇਨਾਮ ਦੇਵਾਂਗੇ ਵੀ ਕੋਈ ਫੜ ਕੇ ਵਿਖਾਵੇ ਸਾਡੇ ਪਿੰਡ 'ਚ, ਕਿਉਂ ਇੰਨਾ ਅਸੀਂ ਪਿੰਡ ਨੂੰ ਮ- ਸੁਧਾਰਿਆ ਹੈ ਕਿ ਪਿੰਡ ਦੇ ਵਿੱਚ ਅਸੀਂ ਇਹੋ ਜਿਹਾ ਨਸ਼ਾ ਵੜਨ ਹੀ ਨਹੀਂ ਦਿੰਦੇ।
ਗੋਲੀਆਂ ਵਾਲਾ,
ਆ ਸਾਰੇ ਬੱਚੇ ਜਿਹੜੇ ਨਾਲ ਸਾਡੇ ਪਿਛਲੇ ਪਾਸੇ ਖੜੇ ਆ, ਤੇ ਸਾਡੀ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਤੇ ਹੋਰ ਵੀ ਆਪਣੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਵੀ ਇਸ ਪਿੰਡ ਨੂੰ ਸਨਮਾਨਿਤ ਕਰਨਾ ਚਾਹੀਦਾ ਹੈ ਤਾਂ ਕਿ ਹੋਰ ਵੀ ਪਿੰਡ ਆ ਇਹਨਾਂ ਤੋਂ ਪ੍ਰੇਰਣਾ ਲੈ ਕੇ ਤੇ ਇਹ ਨਸ਼ੇ ਦੀ ਜਿਹੜੀ ਲੱਤ ਲੱਗੀ ਹੈ, ਇਹ ਤੋਂ ਕਿਨਾਰਾ ਕਰਨ ਤੇ ਇਸ ਪਿੰਡ ਨੂੰ ਇੱਕ ਮਤਲਬ ਰਾਹ ਦਸੇਰਾ ਬਣਾਉਣਾ ਚਾਹੀਦਾ। ਪਿੰਡ ਭੁਲੇਰੀਆਂ ਜਿਹੜਾ ਬਲਾਕ ਮਲੋਟ ਦੇ ਵਿੱਚ ਪੈਂਦਾ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਹੈ। ਤੇ ਅਸੀਂ ਮੀਡੀਆ ਰਾਹੀਂ ਇਹ ਸਾਰੇ ਪਿੰਡ ਦੀ ਆਵਾਜ਼ ਵੀ ਪਹੁੰਚਾਉਣੇ ਆ ਤੇ ਇਹਨਾਂ ਦੀ ਪ੍ਰੇਜ਼ ਵੀ ਕਰਦੇ ਆ, ਵਡਿਆਈ ਵੀ ਇਹਨਾਂ ਦੀ ਕਰਦੇ ਆ ਵੀ ਇਹੋ ਜਿਹਾ ਪਿੰਡ ਸਾਨੂੰ ਤਾਂ ਵੈਸੇ, ਕਿਉਂਕਿ ਅਸੀਂ ਪੱਤਰਕਾਰੀ ਕਰਦੇ ਆ, ਸਾਨੂੰ ਤਾਂ ਕਿਤੇ ਨਜ਼ਰ ਨਹੀਂ ਆਇਆ ਤੇ ਪਹਿਲਾ ਪਿੰਡ ਇੱਕ ਭੁਲੇਰੀਆਂ ਹੈ ਜਿਹਦੇ ਵਿੱਚ ਨਸ਼ਾ ਹੀ ਹੈ ਨਹੀਂ। ਕਮਾਲ ਹੈ, ਇਹ ਇੱਕ ਇੰਟਰਸਟਡ ਗੱਲ ਏਡੀ ਵੱਡੀ ਹੈ। ਤੇ ਅਸੀਂ ਬਹੁਤ ਬਹੁਤ ਪੰਜ ਪਾਣੀ ਨਿਊਜ਼ ਵੱਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਨਸ਼ੇ ਦੀ ਲਤ ਨੂੰ ਜਿਹੜਾ ਬਿਲਕੁਲ ਖਤਮ ਕਰਤਾ ਤੇ ਜਿਹੜੇ ਨੌਜਵਾਨ ਹੈ ਇਹਨਾਂ ਨੂੰ ਖੇਡਾਂ ਵੱਲ ਪ੍ਰੇਰਿਤ ਕਰਤਾ ਹੈ।
ਬਲਕਰਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰੇ ਪੰਜਾਬ ਦੇ ਵਿੱਚ ਇੱਕ ਸਾਡੇ ਪਿੰਡ ਨੂੰ ਲੈ ਕੇ ਬਹੁਤ ਵਧੀਆ ਸੁਨੇਹਾ ਦਿੱਤਾ ਤੇ ਬਹੁਤ ਬਹੁਤ ਧੰਨਵਾਦ।
ਮੈਨੂੰ ਵੀ ਬਾਪੂ ਜੀ ਨਾਲ, ਸਰਦਾਰ ਇੰਦਰ ਸਿੰਘ ਜੀ ਦੇ ਨਾਲ ਮਿਲਣ ਦਾ ਮੌਕਾ ਮਿਲਿਆ। ਅਸੀਂ ਮਸਤੂਆਣਾ ਸਾਹਿਬ ਦੋ ਹਜ਼ਾਰ ਬਾਈ ਦੇ ਵਿੱਚ ਇਕੱਠੇ ਹੋਏ ਸੀਗੇ ਤੇ ਉਦੋਂ ਬਾਪੂ ਜੀ ਦੇ ਤਿੰਨ ਗੋਲਡ ਮੈਡਲ ਆਏ ਸੀਗੇ ਤੇ ਮੇਰੇ ਵੀ ਤਿੰਨ ਗੋਲਡ ਮੈਡਲ ਆਏ ਸੀ। ਮੈਂ ਦੋ ਹਜ਼ਾਰ ਬਾਈ ਤੋਂ ਸ਼ੁਰੂ ਕੀਤਾ ਤੇ ਬਾਪੂ ਜੀ ਨਾਲ ਅਸੀਂ ਬੈਠ ਕੇ ਗੱਲਾਂ ਕੀਤੀਆਂ ਕਾਫੀ ਟਾਈਮ ਤੇ ਅਸੀਂ ਉਹਨਾਂ ਤੋਂ ਪੁੱਛਿਆ ਵੀ ਬਾਪੂ ਜੀ, ਤੁਹਾਡਾ ਇੰਨਾ ਰੰਗ ਲਾਲ ਰੱਤਾ, ਵੀ ਤੁਸੀਂ ਕੀ ਖੁਰਾਕ ਖਾਂਦੇ ਆ, ਵੀ ਸਾਨੂੰ ਵੀ ਦੱਸੋ, ਅਸੀਂ ਨਵੇਂ ਆ। ਤੇ ਬਾਪੂ ਜੀ ਨੇ ਕਿਹਾ, ਪੁੱਤਰ, ਕਹਿੰਦੇ ਜ਼ਿਆਦਾ ਵੀ ਮੈਂ ਵੈਸ਼ਨੂੰ ਹੀ ਆ। ਤੇ ਅਸੀਂ ਆਖਿਆ ਵੀ ਅਸੀਂ ਵੀ ਬਿਲਕੁਲ ਵੀ ਵੈਸ਼ਨੂੰ ਰਹਿੰਦੇ ਆ, ਵੀ ਕੁਛ ਖਾਂਦੇ ਨਹੀਂ ਆਂਡਾ ਮੀਟ ਵਗੈਰਾ। ਤੇ ਕਹਿੰਦੇ ਮੈਂ ਨਾ ਵੀ ਅਹ, ਚਟਨੀ ਜਿਹੜੀ ਲਾਲ ਹੈ ਵੀ ਉਹ ਜ਼ਿਆਦਾ ਖਾਨਾ, ਵੀ ਕਹਿੰਦੇ ਇਹਦੇ ਨਾਲ ਵੀ ਆਪਾਂ ਨੂੰ ਕਾਫੀ ਬਿਮਾਰੀਆਂ ਤੋਂ ਰਾਹਤ ਮਿਲਦੀ ਹੈ। ਤੇ ਸਾਨੂੰ ਵੇਖ ਕੇ ਉਹ ਬਹੁਤ ਖੁਸ਼ ਹੋਏ ਤੇ ਆਸ਼ੀਰਵਾਦ ਦਿੱਤਾ। ਕਹਿੰਦੇ ਵੀ ਔਰਤਾਂ ਨੂੰ ਤਾਂ ਬਹੁਤ ਰੁਝੇਵੇਂ ਹੁੰਦੇ ਆ ਘਰਾਂ ਦੇ ਵਿੱਚ, ਇਹਨਾਂ ਨੂੰ ਬਿਲਕੁਲ ਟਾਈਮ ਨਹੀਂ ਮਿਲਦਾ, ਇਹਨਾਂ ਨੂੰ ਇਨ- ਤੁਹਾਡੇ ਤੇ ਬਹੁਤ ਜ਼ਿੰਮੇਵਾਰੀਆਂ ਹੈ। ਮੈਂ ਤੁਹਾਨੂੰ ਸ਼ਾਬਾਸ਼ ਦੇਣੀ ਚਾਹੁੰਦਾ ਵੀ ਜਿਹੜੇ ਤੁਸੀਂ ਘਰਾਂ ਦੇ ਕੰਮਾਂ ਨੂੰ ਕਰਦੇ ਹੋਏ ਤੇ ਖੇਡਾਂ ਵੱਲ ਪ੍ਰੇਰਿਤ ਹੋਏ ਆ ਤੇ ਆਪਾਂ ਨੂੰ ਵੇਖ ਕੇ ਕਹਿੰਦੇ ਜਿਹੜੀ ਛੋਟੀ ਪਨੀਰੀ ਆ ਇਹ ਹੋਰ ਅੱਗੇ ਆਊਗੀ ਤੇ ਤੁਸੀਂ ਕਹਿੰਦੇ ਵੀ ਵੱਧ ਤੋਂ ਵੱਧ ਛੋਟੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਤੇ ਤਾਂ ਕਿ ਬੱਚੇ ਨਸ਼ਿਆਂ ਤੋਂ ਬਚ ਸਕਣ। Thank you.